ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਲਓ ਜੀ, ਆਪਾਂ ਸਵੇਰ ਦੇ ਕੰਮ ਸ਼ੁਰੂ ਕਰਿਆ।
ਦੁੱਧ ਜੱਗ ਦਾ ਖਾਣਾ, ਇੱਕ ਜੱਗ ਉਹ ਪਿਆ।
ਜੱਗ ਉਹਦੇ ਪਿਆ।
ਉਹ ਦੂਆ ਜੱਗ ਉਹ ਨੰਨੀਆਂ ਨੂੰ।
ਦੂਆ ਦੇਖਾਂਗੇ ਕਿਹਨੂੰ ਬੁਲਾਉਣਾ, ਜਿਹਦੇ ਕਰਮਾਂ 'ਚ ਹੋਊਗਾ।
ਆ ਨੰਨੀਆਂ ਨੂੰ, ਮਾਣੂਆਂ ਨੂੰ ਕਿ ਨੰਨੀਆਂ ਨੂੰ?
ਉਹੀ ਹੈ ਮਾਣੋ ਵਾਸਤੇ।
ਨੰਨੀਆਂ ਨੂੰ ਪਲਾਤਾ।
ਨੰਨੀਆਂ ਨੂੰ ਤਾਂ ਪਿਲਾ ਦੂੰ ਆਪੇ ਆ ਕੇ, ਕਿਸੇ ਤੋਂ ਪਿਲਾ ਦੂੰ ਕੋਈ ਨਾ। ਉਹ ਇੱਥੋਂ ਮਾਣੋ ਨੂੰ ਪਾ ਦੀ, ਜਿਹੜਾ ਪਸ਼ੂ ਨੰਨੀਆਂ ਨੂੰ ਪਿਲਾ, ਇੰਨਾ ਥੋੜੀ ਮਾਣੋ ਪੀਣਗੇ।
ਉਹ ਟੁੱਟ ਗਿਆ। ਆ ਇੱਥੇ ਰੱਖ, ਆ ਇੱਥੇ ਰੱਖ। ਕਰਤਾ ਉਹੀ ਕੰਮ। ਲੰਘਣ ਨੂੰ ਹੁਣ ਕਿਹੜੀ ਜਗ੍ਹਾ ਹੈਗੀ?
ਲੰਘਾਉਣਾ ਤਾਂ ਪਊ ਏ।
ਨਾ ਇੱਧਰ ਦੀ ਉਹ ਨੇ ਹੈ ਤਾਂ ਨਹੀਂ।
ਆ ਉਰੀ ਨਹੀਂ ਆ ਗਿਆ, ਆਪਾਂ ਨੇ ਜਿੱਥੇ ਮੁੜਨਾ।
ਆ ਗਿਆ, ਉਰੀ ਮੁੜਨਾ। ਹਾਂ, ਇਹਦੇ ਨਾਲ ਹੀ ਮੁੜਨਾ, ਉਹਦੇ ਨਾਲ ਹੀ ਸੜਕ। ਟੱਕਿਆਂ ਦੇ ਵਿੱਚ ਦੀ ਲੰਘਿਆ ਜਾਊਗਾ।
ਲੰਘਾਉਣਾ ਤਾਂ ਪਊ ਏ, ਭੈਣ ਦੇ ਯਾਰਾਂ ਨੇ ਕਿੱਥੇ ਜਾ ਨਾ ਪਾਉਂਦੇ ਲੰਘ ਜਾਂਦੇ।
ਲੰਘ ਜਾਂਦੇ ਜੇ ਤੇਲ ਨਾ ਪਾਉਂਦੇ। ਚੱਲ ਚੱਲ ਵਿੱਚ।
ਸੋ ਇਸ ਲਈ ਭਾਈ, ਜਿਤਨਾ ਹੋ ਸਕਦਾ ਹੈ ਕਬੀਲਦਾਰੀਆਂ ਦੇ ਨਾਲ ਨਾਲ ਉਸ ਪਰਮੇਸ਼ਰ ਦਾ ਵੀ ਚੇਤਾ ਰੱਖਣਾ, ਤਾਂ ਜੋ ਇਹ ਜੋ ਸਾਨੂੰ ਮਨੁੱਖਾ ਜਨਮ ਪ੍ਰਾਪਤ ਹੋਇਆ, ਗੁਰੂ ਮਹਾਰਾਜ ਕਿਰਪਾ ਕਰਨ, ਤਰਸ ਕਰਕੇ ਅੰਧਕੂਪ ਮਹਾ ਭਿਆਨ, ਨਾਨਕ ਪਾਰ ਉਤਾਰ। ਆਓ, ਸੰਬਤ ਸਾਹਿਬ ਦਾ ਲਿਖਿਆ ਹੋਇਆ ਕਹਿੰਦਾ ਭਾਵ ਹੋ ਕੇ ਦੇਖੋ ਸੱਜਣ ਅਸੀਸੜੀਆਂ, ਜੇ ਹੋਵੇ ਸਾਹਿਬ ਸਿਉ ਮੇਲ। ਬਾਬਾ ਆਵੋ ਭਾਈ ਹੋ, ਗਲ ਮਿਲਹਿ। ਮਿਲ ਮਿਲ ਦੇਹ ਅਸੀਸਾਂ ਦੇ।
ਮਿਲ ਮਿਲ ਦੇਹ ਅਸੀਂ ਸਾਹੇ ਮਿਲ ਮਿਲਦੇ।
ਦੇਹੋ ਸੱਜਣ ਅਸੀਸੜੀਆਂ, ਜਿਉ ਹੋਵੇ ਸਾਹਿਬ ਸਿਉ ਮੇਲ ਮੇਲ। ਦੇਹੋ ਸੱਜਣ
ਅਸੀਸੜੀਆਂ, ਜਿਉ ਹੋਵੇ ਸਾਹਿਬ ਸਿਉ ਮੇਲ।
ਜੈ ਧਰ ਕੀਰਤ ਹੋਏ ਵਿਚਾਰ ਵਿਚਾਰ,
ਕਹਿੰਦੇ ਹੋਏ ਵਿਚਾਰ।
ਤਿਤ ਘਰ ਗਾਵੋ ਸੋਹਿਲਾ ਸਿਮਰਿਓ
ਸਿਰਜਣਹਾਰ।
ਸਿਰਜਣਹਾਰ।
ਸਿਮਰਿਓ ਸਿਰਜਣਹਾਰ।
ਵਿਚਾਰੋ। ਤਿਤ ਘਰ ਗਾਵੋ ਸੋਹਿਲਾ ਸਿਮਰਿਓ ਸਿਰਜਣਹਾਰੋ। ਤੁਮ ਗਾਵੋ, ਤੁਮ ਗਾਵੋ ਮੇਰੇ ਨਿਰਭਉ ਕਾ ਸੋਹਿਲਾ।
ਗੁਰੂ ਗਰੀਬ ਨਿਵਾਜ। ਦਰਿਆਵੇ ਕੰਨੇ ਮਗਲਾ ਬੈਠਾ ਕੇਲ ਕਰੇ। ਕੇਲ ਕਰੇਂਦੇ ਹਨ ਜਨ ਅਚਿੰਤੇ ਬਾਝ ਪਏ। ਬਾਝ ਪਏ ਤਿਸ ਰੱਬ ਦੇ ਕੇਲਾਂ ਵਿਸਰੀਆਂ। ਜੋ ਮਨ ਚਿਤ ਨਾ ਚੇਤੇ ਸਨ, ਸੋ ਗੱਲੀਂ ਰੱਬ ਕੀਆਂ। ਸਾਢੇ ਤ੍ਰੈ ਮਣ ਦੇ ਹਾਰੀ, ਚੱਲੈ ਪਾਣੀ ਅੰਨ। ਆਇਓ ਬੰਦਾ ਦੁਨੀ ਵਿੱਚ, ਵਤ ਸੋਹਣੀ ਬੰਨ। ਮਲਕਲ ਮੌਤ ਜਾਂ ਆਵਸੀ, ਸਭ ਦਰਵਾਜ਼ੇ ਭੰਨ। ਤਿਨ ਪਿਆਰਿਆਂ ਭਾਈਆਂ ਅੱਗੇ ਦਿੱਤਾ ਬੰਨਾ। ਵੇਖੋ ਬੰਦਾ ਚੱਲਿਆ, ਚਹੁੰ ਜਣਿਆਂ ਦੇ ਕੰਨ। ਫਰੀਦਾ
ਅਮਲ ਜੇ ਕੀਤੇ ਦੁਨੀ ਵਿੱਚ, ਦਰਗਹਿ ਆਏ ਕੰਮ। ਸੂਹੀ ਮਹੱਲਾ ਪੰਜਵਾਂ। ਗੁਰ ਆਪਣੇ ਉਪਰ ਬਲ ਜਾਈਐ, ਆਠ ਪਹਿਰ ਹਰ ਹਰ ਜਸ ਗਾਈਐ। ਸਿਮਰੋ ਸੋ ਪ੍ਰਭ ਆਪਣਾ ਸੁਆਮੀ, ਸਗਲ ਘਟਾ ਕਾ ਅੰਤਰ ਜਾਮੀ। ਰਹਾਉ। ਚਰਨ ਕਮਲ ਸਿਉ ਲਾਗੀ ਪ੍ਰੀਤ, ਸਾਚੀ ਪੂਰਨ ਨਿਰਮਲ ਰੀਤ। ਸੰਤ ਪ੍ਰਸਾਦ ਵਸੈ ਮਨ ਮਾਹੇ, ਜਨਮ ਜਨਮ ਕੇ ਕਿਲਮਿਖ ਜਾਹੇ। ਕਰ ਕਿਰਪਾ ਪ੍ਰਭ ਦੀਨ ਦਿਆਲਾ, ਨਾਨਕ ਮੰਗੈ ਸੰਤ ਰਵਾਲਾ। ਕਰ ਕਿਰਪਾ ਪ੍ਰਭ ਦੀਨ ਦਿਆਲਾ, ਨਾਨਕ ਮੰਗੈ ਸੰਤ ਰਵਾਲਾ।
ਲਓ ਜੀ, ਆ ਗਿਆ। ਨੰਨਿਆਂ ਮੁੰਨਿਆਂ ਵਾਸਤੇ ਦੁੱਧ ਗਰਮ ਕਰਤਾ ਕੋਸਾ। ਠੰਡ ਹੋ ਗਈ ਵਿਚਾਰਿਆਂ ਨੂੰ, ਉਹਨਾਂ ਨੂੰ ਵੀ ਠੰਡ ਲੱਗਦੀ ਆ, ਹੁਣ ਪੀਂਦੇ ਨਹੀਂ। ਇੱਧਰ ਆਪਣੀ ਨੰਨੀ ਵਾਸਤੇ ਕਰੀ ਆ ਚਾਹ। ਅੱਜ ਉਹਨੂੰ ਦੁੱਧ ਨਹੀਂ ਪਿਲਾਉਂਦੇ, ਚਾਹ ਹੀ ਪਿਲਾਵਾਂਗੇ ਘੋਲ ਕੇ। ਇੱਕਣੇ ਪਾ ਕੇ ਰੱਖਤਾ, ਫੇਰ ਕਰੂੰਗੀ ਮੈਂ ਤੇ ਲੈ ਕੇ ਚੱਲਦੀ ਆਂ। ਇੰਨੇ ਮੈਂ ਨੰਨਿਆਂ ਨੂੰ ਦੁੱਧ ਪਾ ਦਾਂ। ਇੱਧਰ ਘਿਓ ਪੁਣਤਾ, ਪੁਣਨਾ ਨਹੀਂ, ਗਰਮ ਕਰਤਾ, ਡੱਬੇ 'ਚ ਪਾਉਣਾ। ਦੇਖਾਂ ਕਿਹੜੇ ਡੱਬੇ 'ਚ ਪਾਉਣੀ ਆ ਮੈਂ। ਇਹ ਡੱਬਾ ਕਿੱਲਾ ਕਰਨਾ ਪਊ। ਇੱਧਰ ਤੜਕਾ ਧਰਤਾ, ਇਹ ਤੜਕਾ ਭੁੱਜੂਗਾ, ਇੰਨੇ ਚਾਹ ਠੰਡੀ ਹੁੰਦੀ ਐ, ਇੰਨੇ ਦੁੱਧ ਪਾਇਆ ਵਾ ਨੰਨਿਆਂ ਮੁੰਨਿਆਂ ਨੂੰ, ਫੇਰ ਚੱਲਦੀ ਆ। ਲਓ ਜੀ ਵਾਹਿਗੁਰੂ ਜੀ, ਮਸਾਲਾ ਭੁੰਨ ਲਿਆ ਆਪਾਂ, ਥੱਲੇ ਲੱਗਣ ਲੱਗ ਗਿਆ। ਉਧਰ ਘਿਓ ਵੀ ਪੁਣਤਾ, ਪੁਣ ਕੇ ਪਾਤਾ ਡੱਬੇ 'ਚ। ਇੱਧਰ ਮਸਾਲਾ ਭੁੱਜ ਗਿਆ। ਮਸਾਲਾ ਤੜਕਾ ਲਗਾਉਣੀ ਆਪਾਂ ਸਾਗ ਨੂੰ। ਸਾਗ ਆਇਆ ਸੀਗਾ ਆਪਣਾ ਰਾਤ। ਲਓ ਜੀ, ਤੜਕਾ ਲਗਾਤਾ, ਤੜਕਾ ਲਗਾ ਕੇ ਸਾਗ ਪਾਤਾ। ਸਾਗ ਪਾ ਕੇ ਹੁਣ ਫੇਰ ਕਰਾਂਗੇ ਗਰਮ। ਤਾਂ ਨੰਨੀ ਮੁੰਨੀ ਨੂੰ ਦੁੱਧ ਪਿਲਾ ਆਈਏ ਹੁਣ, ਲੈ ਜਾ ਮੈਂ। ਚਾਹ ਕਰੀ ਆ, ਨੰਨੀ ਮੁੰਨੀ ਨੂੰ ਪਿਲਾ ਆਈਏ, ਆ ਕੇ ਗੱਲ ਕਰਾਂਗੇ। ਹੁਣ ਚੱਲਾਂ ਮੈਂ ਨੰਨੀ ਮੁੰਨੀ ਨੂੰ ਦੁੱਧ ਲੈ ਕੇ। ਸਰਦਾਰ ਸਾਹਿਬ ਕੋਲ ਫੋਨ ਧਰ ਜਾਣੀ ਇੱਥੇ। ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ।